NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਜਿਹੜੀਆਂ ਵੱਡੀਆਂ ਹੋ ਕੇ ਸਾਡੇ ਸਮਾਜ ਦੇ ਵਿੱਚ ਵਧੀਆ ਯੋਗਦਾਨ ਪਾਉਣਗੀਆਂ। ਤੇ ਇਸ ਦੇ ਵਾਸਤੇ ਸਾਡੇ ਕੋਲ ਪ੍ਰਭਜੋਤ ਜੀ, ਇਹਨਾਂ ਨੂੰ ਅਸੀਂ
ਕਿੰਨੇ ਵਜੇ ਹੋਇਆ? ਗਿਆਰਾਂ ਤੋਂ ਉਹਨੂੰ ਕੀਤਾ ਵੀ ਫੋਨ ਦਮਨ ਨੂੰ, ਦਮਨ ਕਹਿੰਦਾ ਜੀ ਬਾਰਾਂ ਤਰੀਕ ਚਾਹੀਏ ਯਾਰ, ਫਿਰ ਚਾਹੀਏ। ਮੈਂ ਕਿਹਾ ਇੱਥੇ ਹੀ ਕਰਨਾ ਲੇਡੀ ਦਾ ਪ੍ਰੋਗਰਾਮ। ਆਪਾਂ ਹੀ ਕਰਨਾ, ਅਸੀਂ ਸਵਾਗਤ ਕਰਨਾ ਹੀ ਹੋ ਗਿਆ।
परिक्रमा करते रहो, बोलते रहो, हरे राम हरे।
ਵਧੀਆ ਗੱਲ ਹੈ ਸਰ, ਇਹ ਬੱਚਿਆਂ ਨੂੰ ਇੰਨਾ ਪਿਆਰ ਦਿੱਤਾ ਜਾ ਰਿਹਾ, ਮਾਣ ਦਿੱਤਾ ਜਾ ਰਿਹਾ ਸਰਕਾਰ ਵੱਲੋਂ, ਬਹੁਤ ਵਧੀਆ ਹੈ ਸਰ।
ਹਾਂਜੀ ਭੈਣ ਜੀ, ਤੁਸੀਂ ਕੁਝ?
ਹਾਂਜੀ, ਬਹੁਤ ਵਧੀਆ ਹੈ ਕਿ ਸਰਕਾਰ ਇੰਨਾ ਕੁਝ ਬੱਚਿਆਂ ਲਈ ਕਰ ਰਹੀ ਹੈ।
ਹਾਂਜੀ।
ਵਧੀਆ ਗੱਲ ਹੈਗੀ ਹੈ। ਇਸ ਤਰ੍ਹਾਂ ਨਾ ਗਰਲਸ ਨੂੰ ਜਿਹੜਾ ਹੈ ਮੋਟੀਵੇਟ ਕੀਤਾ ਜਾਂਦਾ ਹੈ ਕਿ ਤਾਂ ਜੋ ਬੱਚਿਆਂ ਨੂੰ ਜਿਹੜੇ ਮਾਂ ਪਿਓ ਹੈ ਨਾ ਗਰਲਸ ਨੂੰ ਮਾਰ ਰਹੇ ਆ, ਉਹ ਜਿਹੜਾ ਘੱਟ ਹੋ ਜਾਣਾ ਹੈ ਇਸ ਤਰੀਕੇ ਨਾਲ।
ਸਾਡੇ ਵਾਰਡ ਨੰਬਰ ਨੌ ਦੇ ਐਮਸੀ ਅਮਰਪਾਲ ਜੋਹਲ ਜੀ ਅਤੇ ਉਹਨਾਂ ਦੀ ਧਰਮ ਪਤਨੀ ਸੋਹਣੀ ਜੋਹਲ ਜੀ, ਐਮਸੀ ਪ੍ਰਦੀਪ ਕੁਮਾਰ ਅਹ, ਸ਼- ਸਗਨ ਜੀ, ਸਰਿਤਾ ਅਰੋੜਾ ਪ੍ਰਧਾਨ ਅਹ, ਪ੍ਰਧਾਨ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡੇ ਇਸ ਸਮਾਗਮ ਵਿੱਚ ਆਪਣੀ ਜਗ੍ਹਾ ਉਪਲਬਧ ਕਰਵਾਈ ਹੈ ਕਿ ਤਾਂ ਕਿ ਸਾਡਾ ਜਿਹੜਾ ਇਹ ਸਮਾਗਮ ਹੈ ਉਹ ਕਾਮਯਾਬ ਹੋ ਸਕੇ।
ਵਾਰਡ ਨੰਬਰ ਬਾਰਾਂ ਸ਼ਿਵਮ ਤਲੂਜਾ ਬਲਾਕ ਪ੍ਰਧਾਨ ਤੇ ਉਹਨਾਂ ਦੀ ਪਤਨੀ ਰਜਨੀ ਕਨਵਰ, ਵਾਰਡ ਨੰਬਰ ਬਾਰਾਂ।
आगे ना आया, मदद करो, कोई मदद करो। चीख चीख के चीख में मुझसे रूठ गई। जब होश में आया, समाज की बातें सुनकर मैं टूट।
ਇਤਿਹਾਸਿਕ ਘਟਨਾਵਾਂ ਨਾਲ ਜੁੜਿਆ ਹੋਇਆ ਹੈ, ਉਹਨਾਂ ਬਾਰੇ ਤੁਹਾਨੂੰ ਪਤਾ ਹੀ ਹੈ, ਜਿਵੇਂ ਦੁੱਲਾ ਭੱਟੀ ਜਾਂ ਮਨਾਸ਼ੀ ਭੈਣ ਹੋਲਿਕਾ। ਪੁਰਾਣੇ ਸਮੇਂ ਵਿੱਚ ਇਸ ਤਿਉਹਾਰ ਨੂੰ ਰਹਿੰਦਾ ਹੈ ਤੇ ਲੋਹੜੀ ਬਾਲੀ ਜਾਂਦੀ ਹੈ, ਪਰ ਕੁੜੀਆਂ ਨਾਲ ਵਿਤਕਰਾ ਹੁੰਦਾ ਹੈ ਕਿਉਂਕਿ ਸਾਡਾ ਸਮਾਜ ਜਿਹੜਾ ਹੈ ਮਰਦ ਪ੍ਰਧਾਨ ਸਮਾਜ ਹੈ। ਪੜ੍ਹੇ ਲਿਖੇ ਹੋਣ ਦੇ ਬਾਵਜੂਦ ਵੀ ਸਾਡੇ ਲੋਕਾਂ ਦੀ ਜਿਹੜੀ ਸੋਚ ਅਜੇ ਤੱਕ ਨਹੀਂ ਬਦਲੀ। ਜਦੋਂ ਕਿਸੇ ਦੇ ਘਰ ਮੁੰਡਾ ਜਨਮ ਲੈਂਦਾ ਹੈ ਤਾਂ ਬਹੁਤ ਖੁਸ਼ੀਆਂ ਮਨਾਈਆਂ ਜਾਂਦੀਆਂ ਹਨ, ਪਾਰਟੀਆਂ ਕੀਤੀਆਂ ਜਾਂਦੀਆਂ ਹਨ, ਲੋਹੜੀ ਪਾਈ ਜਾਂਦੀ ਹੈ।
ਵੇਖ ਲਓ, ਉਸ ਨੂੰ ਮੁਕਾਬਲਾ ਕਰਾ ਕੇ ਵੇਖ ਲਓ, ਫਿਰ ਵੀ ਜੇ ਕਿਸੇ ਨੂੰ ਇਹ ਝੂਠ ਲੱਗਦਾ, ਅਰਸ਼ਾਂ ਤੋਂ ਪਰੀਆਂ ਬੁਲਾ ਕੇ ਵੇਖ ਲਓ। ਬਾਬਾ ਸੱਚ ਰੱਬ ਦੇ ਦੁਆਰਾ ਵਰਗਾ, ਰੂਪ ਕਿਤੇ ਨੀ ਪੰਜਾਬੀ ਮੁਟਿਆਰਾਂ ਵਰਗਾ। ਭਾਵੇਂ ਸਾਰੀ ਦੁਨੀਆ 'ਚ ਜਾ ਕੇ ਵੇਖ ਲਓ, ਉਸ ਨੂੰ ਮੁਕਾਬਲਾ ਕਰਾ ਕੇ ਵੇਖ ਲਓ। ਭਾਵੇਂ ਸਾਰੀ ਦੁਨੀਆ 'ਚ ਜਾ ਕੇ ਵੇਖ ਲਓ, ਉਸ ਮੁਕਾਬਲਾ ਕਰਾ ਕੇ ਵੇਖ ਲਓ।
ਕਰਨ ਡਿਆ ਤੇ ਅਸੀਂ ਮਾਨੁਸ਼ ਦਾ ਕੀ ਹੈ, ਠੀਕ ਹੈ ਨਾ? ਸਾਡਾ ਤਾਂ ਦੇਸ਼ ਹੀ ਵੈਸੇ ਬਹੁਤ। ਸੀਡੀਪੀਓ ਮੈਡਮ ਨੂੰ ਤਾਂ ਪਤਾ ਹੋਣਾ ਜੀ, ਸਾਡੇ ਸਿਰਫ ਇੱਕ ਹੁਸ਼ਿਆਰਪੁਰ ਜ਼ਿਲ੍ਹੇ 'ਚ ਸੀਡੀਪੀਓ ਮੈਡਮ ਨੂੰ ਤਾਂ ਪਤਾ ਹੋਣਾ ਜੀ, ਸਾਡੇ ਸਿਰਫ ਇੱਕ ਹੁਸ਼ਿਆਰਪੁਰ ਜ਼ਿਲ੍ਹੇ 'ਚ।
Chaman Singh ਹੈ, ਪ੍ਰੋਜੈਕਟ ਡਾਇਰੈਕਟਰ ਰੈੱਡ ਕਰਾਸ ਨਸ਼ਾ ਪੀੜਤਾਂ ਲਈ ਏਕੀਕ੍ਰਿਤ ਤੇ ਮੁੜ ਵਸੇਵਾ ਕੇਂਦਰ ਨਵਾਂਸ਼ਹਿਰ ਤੋਂ। ਮੈਂ ਅੱਜ ਟ੍ਰੈਫਿਕ ਨਿਯਮਾਂ ਦੇ ਸੰਬੰਧ ਦੇ ਵਿੱਚ ਜੋ ਕੈਂਬਰਿਜ ਸਕੂਲ ਕਰੀਹਾ ਵੱਲੋਂ ਇੱਥੇ ਰੈਲੀ ਜਿਹੜੀ ਆ ਉਹ ਕੱਢੀ ਜਾ ਰਹੀ ਆ, ਉਹਦੇ ਵਿੱਚ ਅਸੀਂ ਸ਼ਾਮਲ ਹੋਏ ਆ, ਕਿਉਂਕਿ ਇਹਨਾਂ ਬੱਚਿਆਂ ਦੇ ਰਾਹੀਂ ਬਹੁਤ ਵਧੀਆ ਸੰਦੇਸ਼ ਜਾਊਗਾ ਕਿ ਆਪਾਂ ਸੜਕਾਂ ਦੇ ਨਿਯਮਾਂ ਨੂੰ ਆਪਾਂ ਕਿਵੇਂ ਅਪਣਾਉਣਾ ਆ ਤੇ ਆਪਣੀਆਂ ਜਾਨਾਂ ਨੂੰ ਕਿਵੇਂ ਬਚਾਉਣਾ। ਜਿਸ ਤਰ੍ਹਾਂ ਸੜਕਾਂ ਦੇ ਨਿਯਮਾਂ ਦੀ ਜੇ ਅਸੀਂ ਪਾਲਣਾ ਕਰਾਂਗੇ, ਉਹਦੇ ਵਿੱਚ ਇੱਕ ਨਸ਼ਿਆਂ ਦਾ ਬੜਾ ਵੱਡਾ ਪ੍ਰਕੋਪ ਹੈ, ਕਿਉਂਕਿ ਅੱਜ ਜਿਹੜੀਆਂ ਮੌਤਾਂ ਹੋ ਰਹੀਆਂ ਨੇ ਉਹ ਐਕਸੀਡੈਂਟ ਨਾਲ ਜ਼ਿਆਦਾ ਹੋ ਰਹੀਆਂ ਨੇ ਤੇ ਐਕਸੀਡੈਂਟਾਂ ਦਾ ਵੀ ਜਿਹੜਾ ਕਾਰਨ ਹੈ ਉਹ ਨਸ਼ੇ ਦੇ ਨਾਲ ਹੈ। ਅਸੀਂ ਚਾਹੁੰਦੇ ਹਾਂ ਕਿ ਲੋਕ ਜਿਹੜੇ ਆ ਜਦੋਂ ਵੀ ਡਰਾਈਵਿੰਗ ਕਰਦੇ ਆ ਉਹ ਨਸ਼ੇ ਦੀ ਵਰਤੋਂ ਨਾ ਕਰਨ। ਦੋ ਢੰਗਾਂ ਦੇ ਨਾਲ ਅੱਜ ਪੰਜਾਬ ਦੇ ਵਿੱਚ ਜਿਹੜਾ ਹਰ ਛੇ ਘੰਟੇ ਦੇ ਬਾਅਦ ਇੱਕ ਨਸ਼ੇ ਨਾਲ ਜਿਹੜਾ ਓਵਰਡੋਜ਼ ਦੇ ਨਾਲ ਮੌਤ ਵੀ ਹੋ ਰਹੀ ਆ। ਤੇ ਸੋ ਜੇ ਅੱਜ ਇਸ ਕੈਂਬਰਿਜ ਸਕੂਲ ਦੇ ਬੱਚਿਆਂ ਦੇ ਰਾਹੀਂ ਜਾਂ ਪੁਲਿਸ ਵਿਭਾਗ ਦੇ ਜਿਹੜਾ ਟ੍ਰੈਫਿਕ ਸੁਰੱਖਿਆ ਮਹਿਕਮਾ ਹੈ ਤੇ ਉਹਨਾਂ ਦੇ ਰਾਹੀਂ ਜਿਹੜਾ ਬਹੁਤ ਵੱਡਾ ਵਧੀਆ ਸੰਦੇਸ਼ ਜਾਊਗਾ ਕਿ ਲੋਕ ਜਿਹੜਾ ਹੈ ਇਹ ਆਪਣੀਆਂ ਜਾਨਾਂ ਨੂੰ ਜਿਹੜਾ ਬਚਾ ਕੇ ਰੱਖਣਗੇ। ਤੇ ਕਿਉਂਕਿ ਜੇ ਥੋੜ੍ਹੀ ਜਿਹੀ ਆਪਾਂ ਅਣਗਹਿਲੀ ਕਰ ਲਈ ਤੇ ਕਈ ਵਾਰ ਬੰਦਾ ਬੜੀ ਕਾਹਲੀ ਦੇ ਨਾਲ ਜਿਹੜਾ ਹੈ ਉਹ ਆਪਣਾ ਸਫ਼ਰ ਤੈਅ ਕਰਨਾ ਚਾਹੁੰਦਾ ਤੇ ਹੋ ਸਕਦਾ ਕਿਤੇ ਉਹਨੇ ਕਾਹਲੀ ਦੇ ਨਾਲ ਕਿਤੇ ਉਹਦੇ ਐਕਸੀਡੈਂਟ ਹੋ ਗਿਆ, ਦੁਰਘਟਨਾ ਹੋ ਗਈ, ਤਾਂ ਉਹ ਫਿਰ ਬਹੁਤ ਲੰਬਾ ਸਮਾਂ ਜਿਹੜਾ ਜ਼ਿੰਦਗੀ ਆਪਣੇ ਮੰਜਿਆਂ ਦੇ ਉੱਤੇ ਬਤੀਤ ਕਰਦਾ। ਸੋ ਅਸੀਂ ਸਾਰਿਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਅਸੀਂ ਅਪੀਲ ਕਰਦੇ ਹਾਂ ਕਿ ਸਾਨੂੰ ਸੜਕਾਂ 'ਤੇ ਜਾ ਕੇ ਆਪਣਾ ਬਿਲਕੁਲ ਜਿਹੜਾ ਹੈ ਉਹਨਾਂ ਨਿਯਮਾਂ ਨੂੰ ਫੋਲੋ ਕਰਨਾ ਚਾਹੀਦਾ ਤੇ ਗੱਡੀਆਂ ਜਿਹੜੀਆਂ ਹੈ ਜਾਂ ਕੋਈ ਹੋਰ ਵੀ ਆਪਾਂ ਟ੍ਰੈਫਿਕ ਦੇ ਜਿਹੜੇ ਨਿਯਮਾਂ ਨੂੰ ਅਪਣਾਉਂਦੇ ਹੋਏ ਆਪਾਂ ਨੂੰ ਨਸ਼ੇ ਤੋਂ ਬਗੈਰ ਜਿਹੜਾ ਹੈ ਉਹ ਟ੍ਰੈਫਿਕ ਨੂੰ ਜਿਹੜਾ ਹੈ ਉਹ ਚਲਾਉਣਾ ਚਾਹੀਦਾ।
ਜੀ ਕਰ ਜਾ ਰਿਹਾ ਜੀ। ਇਹ ਬਹੁਤ ਵੱਡਾ ਮੁੱਦਾ ਹੈਗਾ ਟ੍ਰੈਫਿਕ ਦਾ, ਖਾਸ ਕਰਕੇ ਨਸ਼ਿਆਂ ਦਾ ਵੀ। ਅਤੇ ਅਸੀਂ ਇਹੀ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਟ੍ਰੈਫਿਕ ਰੂਲਾਂ ਦੀ ਪਾਲਣਾ ਕਰੋ। ਰੋਡ ਸਾਈਨ ਲੱਗੇ ਹੁੰਦੇ ਉਹਨਾਂ ਦੇ, ਇਹ ਉਹਨਾਂ ਨੂੰ ਦੇਖੋ, ਉਹਨਾਂ ਦੇ ਹਿਸਾਬ ਨਾਲ ਆਪਣੀਆਂ ਗੱਡੀਆਂ ਨੂੰ ਚਲਾਓ। ਤੇ ਦੱਸਿਆ ਜੀ ਵੀ ਹੈਲਮਟ ਦੀ ਵਰਤੋਂ ਕਰੋ, ਸੇਫਟੀ ਬੈਲਟ ਲਾ ਲਓ, ਮੋਬਾਇਲ ਫੋਨ ਨਾ ਨਾ ਸੁਣੋ ਗੱਡੀ ਚਲਾਉਂਦੇ ਸਮੇਂ, ਅਤੇ ਡਰਿੰਕ ਜਦੋਂ ਡਰਾਈਵਰੀ ਕਰਦੇ ਹੋ ਡਰਿੰਕ ਨੂੰ ਨਾ ਯੂਜ ਕਰੋ, ਅਤੇ ਨੋ ਪਾਰਕਿੰਗ ਗੱਡੀਆਂ ਨੂੰ ਨਾ ਖੜ੍ਹੀਆਂ ਕਰੋ। ਮਤਲਬ ਸਾਨੂੰ ਸਾਰਿਆਂ ਨੂੰ ਇਹ ਚਾਹੀਦਾ ਵੀ ਰੂਲਾਂ ਨੂੰ ਆਪਾਂ ਫੋਲੋ ਕਰੀਏ। ਜੇ ਰੂਲਾਂ ਨੂੰ ਆਪਾਂ ਫੋਲੋ ਕਰਾਂਗੇ ਤਾਂ ਹੀ ਆਪਾਂ ਸੁਰੱਖਿਅਤ ਰਹਾਂਗੇ। ਨਹੀਂ ਤਾਂ ਤੁਸੀਂ ਦੇਖਦੇ ਹੀ ਹੋ ਕਿੱਡੇ ਵੱਡੇ ਵੱਡੇ ਹਾਦਸੇ ਹੁੰਦੇ ਆ। ਆਹ ਪਿੱਛੇ ਜਿਹੇ ਗੜ੍ਹਸ਼ੰਕਰ ਤੋਂ ਅਨੰਦਪੁਰ ਰੋਡ 'ਤੇ ਚਾਰ ਬੈਠੇ ਸੀ ਇੱਕ ਮੋਟਰਸਾਈਕਲ ਤੇ, ਤਿੰਨਾਂ ਦੀ ਡੈਥ ਹੋ ਗਈ। ਅਸੀਂ ਇਹੀ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਜੇ ਆਪਾਂ ਟ੍ਰੈਫਿਕ ਰੂਲਾਂ ਦੀ ਪਾਲਣਾ ਕਰਾਂਗੇ, ਇਹਨਾਂ ਨੂੰ ਸਮਝਾਂਗੇ, ਫਿਰ ਅਸੀਂ ਸੁਰੱਖਿਅਤ ਹਾਂ। ਸਾਡੇ ਸਾਰੇ ਲੋਕ ਆਪਣੇ ਨੇ, ਸਾਰਿਆਂ ਨੂੰ ਸਾਨੂੰ ਇਹਨਾਂ ਚੀਜ਼ਾਂ ਤੋਂ।
ਮੇਰਾ ਨਾਮ ਰੁਪਿੰਦਰ ਸੈਣੀ ਆ। ਮੈਂ seventh Einstein Cambridge International School ਦੀ ਵਿਦਿਆਰਥਣ ਹਾਂ।
ਕੀ ਕਹਿਣਾ ਚਾਹੁੰਦੇ ਤੁਸੀਂ ਇਸ, ਅ, ਜਿਹੜਾ ਟ੍ਰੈਫਿਕ ਦਾ ਰੈਲੀ ਨਿਕਾਲਾ ਯਾਰ, ਕੀ ਕਹਿਣਾ ਚਾਹੁੰਦੇ ਹੋ?
ਮੈਂ ਆਹੀ ਬਸ ਕਹਿਣਾ ਚਾਹੁੰਦੀ ਹਾਂ ਕਿ ਸਾਨੂੰ ਹਮੇਸ਼ਾ ਟ੍ਰੈਫਿਕ ਰੂਲਸ ਨੂੰ ਫੋਲੋ ਕਰਨੇ ਚਾਹੀਦੇ ਆ। ਸਾਨੂੰ ਹਮੇਸ਼ਾ ਜਿਹੜੇ ਵਹੀਕਲਸ ਆ, ਬਹੁਤ ਧਿਆਨ ਨਾਲ ਚਲਾਉਣੇ ਚਾਹੀਦੇ ਆ। ਸਾਨੂੰ ਡਰਿੰਕ ਐਂਡ ਡਰਾਈਵ ਕਦੀ ਨਹੀਂ ਕਰਨਾ ਚਾਹੀਦਾ। ਜਦੋਂ ਵੀ ਅਸੀਂ ਕੋਈ ਵੀ ਵਹੀਕਲ ਚਲਾਉਣੀ ਹੈ ਤਾਂ ਸਾਨੂੰ ਫੋਨ ਬਿਲਕੁਲ ਨਹੀਂ ਚਲਾਉਣਾ ਚਾਹੀਦਾ। ਫੋਨ ਦੇ ਨਾਲ ਕੀ ਹੁੰਦਾ, ਸਾਡਾ ਦਿਮਾਗ ਡਿਸਟਰੈਕਟ ਹੁੰਦਾ ਹੈ ਅਤੇ ਸਾਡਾ ਧਿਆਨ ਭਟਕ ਜਾਂਦਾ, ਜਿਹਦੇ ਨਾਲ ਬਹੁਤ ਸਾਰੇ ਹਾਦਸਾ ਹੋ ਸਕਦੇ ਹਨ। ਅਤੇ ਸਾਨੂੰ ਜਿਹੜੇ ਲੋਕ ਅਠਾਰਾਂ ਸਾਲ ਦੀ ਉਮਰ ਤੋਂ ਘੱਟ ਵਾਲੇ ਹੈਗੇ, ਉਹਨਾਂ ਨੂੰ ਵਹੀਕਲਸ ਕਦੀ ਨਹੀਂ ਚਲਾਉਣਾ ਚਾਹੀਦੀਆਂ। ਜਿਹੜੇ ਵਹੀਕਲ ਚਲਾਉਂਦੇ ਆ, ਇੱਕ ਤਾਂ ਸਭ ਤੋਂ ਪਹਿਲਾਂ ਬਹੁਤ ਵੱਡਾ ਗੁਨਾਹ ਹੈ। ਸਾਨੂੰ ਇੱਦਾਂ ਦੀਆਂ ਚੀਜ਼ਾਂ ਨਹੀਂ ਚਲਾਉਣਾ ਚਾਹੀਦੀਆਂ ਹਨ ਅਤੇ ਸਾਨੂੰ ਹਮੇਸ਼ਾ ਰੂਲਸ ਦੇ ਹਿਸਾਬਕ ਹੀ ਚਲਾਉਣਾ ਚਾਹੀਦੀਆਂ ਹਨ। ਅਗਰ ਅੱਜ ਕੱਲ੍ਹ ਜਿੱਦਾਂ ਠੰਡ ਚੱਲ ਰਿਹਾ ਹੈ, ਬਹੁਤ ਧੁੰਦਾਂ ਹੁੰਦੀਆਂ ਹਨ, ਤਾਂ ਸਾਨੂੰ ਬਹੁਤ ਧਿਆਨ ਦੇ ਨਾਲ ਚਲਾਉਣਾ ਚਾਹੀਦੀਆਂ ਹਨ। ਸਾਨੂੰ ਹਮੇਸ਼ਾ ਸਪੀਡ ਲਿਮਿਟ ਦੇ ਵਿੱਚ ਹੀ ਹੋਣਾ ਚਾਹੀਦਾ ਹੈ। ਸਪੀਡ ਲਿਮਿਟ ਤੋਂ ਜ਼ਿਆਦਾ ਹੋਊਗੇ ਤਾਂ ਧੁੰਦਾਂ ਦੇ ਵਿੱਚ ਸਾਨੂੰ ਅੱਗੇ ਦਿਖੂਗਾ ਨਹੀਂ ਕਿ ਅੱਗੇ ਕੌਣ ਚੱਲ ਰਿਹਾ ਹੈ, ਤਾਂ ਸਾਨੂੰ ਬਹੁਤ ਵੱਡਾ ਹਾਦਸਾ ਹੋ ਸਕਦਾ ਹੈ।
ਠੀਕ ਹੈ, ਹੁਣ ਚੱਲਣਾ
ਉਹ ਬਾਕੀ ਸਭ ਆ ਆ ਰਹੇ ਆ ਰਹੇ ਹਾਂ, ਇੱਕ ਬਸ ਕੁਛ ਸਭ ਅੱਛਾ ਪੁੱਤ, ਹਾਂ ਬਸ ਬਸ ਮੈਂ ਕਰ ਉਹ ਤੋਂ ਅੱਜ ਆਪਾਂ ਇੱਥੇ ਸਾਰੇ ਇਕੱਠੇ ਹੋਏ ਆ, ਇਕੱਠੇ ਹੋਏ ਨਾ, ਫੱਟੀਆਂ ਫੱਟੀਆਂ ਥੱਲੇ ਕਰ ਲਓ, ਫੱਟੀਆਂ ਥੱਲੇ ਕਰ ਲਓ।
ਆ ਰਿਹਾ।
ਆਪਾਂ ਆਮ ਪਬਲਿਕ ਨੂੰ ਟ੍ਰੈਫਿਕ ਨਿਯਮਾਂ ਪ੍ਰਤੀ ਅਵੇਅਰ ਕਰਨ ਵਾਸਤੇ ਆਏ ਆ ਆਏ ਆ ਤੁਹਾਨੂੰ ਕੋਈ ਕੁਐਸਚਨ ਕਰ ਲੈਂਦਾ ਕਿ ਬੇਟਾ, ਤੁਸੀਂ ਆ ਪੱਟੀ ਫੜੀ, ਇਹਦਾ ਮਤਲਬ ਕੀ ਹੈ, ਤੁਸੀਂ ਕਿਉਂ ਵਾਸਤੇ ਆ? ਤੇ ਸਾਡਾ ਜਿਹੜਾ ਮੇਨ ਰੋਲ ਹੈ ਬੱਚਿਆਂ ਦਾ, ਉਹ ਇਹ ਹੈ ਕਿ ਅਸੀਂ ਖੁਦ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨੀ ਹੈ ਤੇ ਜਿੰਨੇ ਲੋਕ ਨੇ, ਅਸੀਂ ਉਹਨਾਂ ਤੋਂ ਜਿਹੜੀ ਪਾਲਣਾ ਦੇ ਅਸੀਂ ਉਹਨਾਂ ਤੋਂ ਉਹਨਾਂ ਨੂੰ ਬੇਨਤੀ ਕਰਨੀ ਹੈ ਕਿ ਟ੍ਰੈਫਿਕ ਨਿਯਮਾਂ ਦੀ ਪਾਲਣਾ ਜ਼ਰੂਰੀ ਹੈ, ਠੀਕ ਹੈ? ਤੇ ਤੁਸੀਂ ਅੱਜ ਸਾਰੇ, ਲਾਸਟ ਈਅਰ ਤੁਹਾਡੇ ਕੈਂਬਰਿਜ ਸਕੂਲ ਦੇ ਬੱਚੇ ਆਏ ਸੀ, ਉਹ ਵੀ ਇੱਥੇ ਸੈਮੀਨਾਰ ਲਾ ਕੇ ਗਏ ਸੀ। ਪੁਲਿਸ, ਅਸੀਂ ਉਹਨਾਂ ਨੂੰ, ਉਹਨਾਂ ਨੇ ਪਬਲਿਕ ਨੂੰ ਕੁਐਸਚਨ ਵੀ ਕੀਤੇ ਸੀਗੇ ਕਿ ਤੁਸੀਂ ਸੀਟ ਬੈਲਟ ਲਾਈ ਹੈ, ਇਹਦਾ ਕੀ ਫਾਇਦਾ ਹੈ?
ਤੇਰਾ ਹੱਥ ਨੀਚੇ ਕਰ ਮੇਰਾ। ਉੱਪਰ ਉੱਪਰ।
ਆ ਜਾਓ ਬੇਟਾ।
ਮੈਡਮ, ਪਿੱਛੇ ਨੂੰ ਆ ਜਾ। ਮੈਂ ਪਿੱਛੇ ਜਾਓ ਜੀ।
ਸੜਕ ਤੋਂ ਵੱਡੀ ਹੈ, ਜ਼ਿੰਦਗੀ ਸੜਕ ਤੋਂ ਵੱਡੀ ਹੈ, ਜ਼ਿੰਦਗੀ ਸੜਕ ਤੋਂ ਵੱਡੀ ਹੈ। ਹੈਲਮੇਟ ਪਾਓ, ਜੀਵਨ ਬਚਾਓ। ਹੈਲਮੇਟ ਪਾਓ, ਜੀਵਨ ਬਚਾਓ। ਹੈਲਮੇਟ ਪਾਓ,
ਮੈਂ ਏਟਥ ਸਫਾਇਰ ਦੀ ਵਿਦਿਆਰਥੀ ਹਾਂ ਕਿ ਅੱਜ ਕੱਲ੍ਹ ਜਿੱਦਾਂ ਧੁੰਦ ਵੱਧ ਰਹੀ ਹੈ ਅਤੇ ਸਾਨੂੰ ਹਮੇਸ਼ਾ ਇੰਡੀਕੇਟਰ ਚਲਾ ਕੇ ਚਲਾ ਕੇ ਗੱਡੀ ਚਲਾਉਣੀ ਚਾਹੀਦੀ ਹੈ ਅਤੇ ਸਮੀਟ ਸਪੀਡ ਲਿਮਿਟ ਇੱਕ ਵੱਡਾ ਕਾਰਨ ਹੈ ਜਿਹਦੀ ਵਜ੍ਹਾ ਨਾਲ ਐਕਸੀਡੈਂਟ ਹੋ ਰਹੇ ਆ। ਅੱਜ ਕੱਲ੍ਹ ਲੋਕ ਕੀ ਸਮਝਦੇ ਆ ਕਿ ਕੁਛ ਨਹੀਂ ਹੁੰਦਾ, ਆਪਾਂ ਤੇਜ਼ ਚਲਾਵਾਂਗੇ, ਸਾਡੀ ਸ਼ਾਨ ਵੱਧ ਰਹੀ ਹੈ, ਪਰ ਇਹ ਤੁਹਾਡੀ ਜ਼ਿੰਦਗੀ ਦਾ ਬਹੁਤ ਵੱਡਾ ਰਿਸਕ ਆ। ਤੁਹਾਨੂੰ ਅਗਰ ਆਪਣੀ ਜ਼ਿੰਦਗੀ ਨੂੰ ਬਚਾਉਣਾ ਚਾਹੁੰਦੇ ਆ ਤਾਂ ਆਪਣੀ ਹਮੇਸ਼ਾ ਸਪੀਡ ਲਿਮਿਟ ਨਾਲ ਚਲਾਉਣੀ ਚਾਹੀਦੀ ਹੈ ਅਤੇ ਹੈਲਮਟ ਜ਼ਰੂਰੀ ਗੱਲ ਆ। ਤੁਹਾਡੀ ਤੇਜ਼ ਚਲਾਉਣਾ ਤੁਹਾਡੀ ਸ਼ਾਨ ਨਹੀਂ ਵੱਧ ਰਹੀ, ਜ਼ਿੰਦਗੀ ਸੜਕ ਤੋਂ ਵੱਡੀ ਆ ਅਤੇ ਤਾਂ ਤੁਹਾਨੂੰ ਆਪਣੀ ਹਮੇਸ਼ਾ ਜ਼ਿੰਦਗੀ ਦਾ ਧਿਆਨ ਰੱਖਣਾ ਚਾਹੀਦਾ ਹੈ।
ਇਹ ਜਿਹੜਾ ਸੜਕ ਸੁਰੱਖਿਆ ਮਹੀਨਾ ਇੱਕ ਇੱਕ ਛੱਬੀ ਤੋਂ ਇਕੱਤੀ ਇੱਕ ਛੱਬੀ ਤੱਕ ਮਨਾਇਆ ਜਾ ਰਿਹਾ, ਉਸੇ ਲੜੀ ਦੇ ਤਹਿਤ ਅੱਜ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਤੁਸ਼ਾਰ ਗੁਪਤਾ ਆਈਪੀਐਸ ਜੀ, ਉਹਨਾਂ ਦੀ ਯੋਗ ਰਹਿਨੁਮਾਈ ਹੇਠ ਅਜੇ ਜਿਹੜਾ ਪੈਦਲ ਬੱਚਿਆਂ ਦੀ ਟ੍ਰੈਫਿਕ ਨਿਯਮਾਂ ਪ੍ਰਤੀ ਰੈਲੀ ਆਪਾਂ ਕੱਢਣ ਜਾ ਰਹੇ ਹਾਂ। ਇਹ ਕੈਂਬਰਿਜ ਸਕੂਲ ਦੇ ਬੱਚੇ ਸਾਡੇ ਕੋਲ ਇੱਥੇ ਆਏ ਨੇ। ਅਸੀਂ ਇਹਨਾਂ ਦੇ ਜ਼ਰੀਏ ਆਮ ਪਬਲਿਕ ਨੂੰ ਟ੍ਰੈਫਿਕ ਨਿਯਮਾਂ ਦੀ ਪਾਲਣਾ ਪ੍ਰਤੀ ਅਵੇਅਰ ਕਰਾਂਗੇ, ਜਿੱਦਾਂ ਸੀਟ ਬੈਲਟ ਹੈ, ਹੈਲਮਟ ਹੈ, ਨਸ਼ਾ ਕਰਕੇ ਵਹੀਕਲ ਨਹੀਂ ਚਲਾਉਣਾ, ਮੋਬਾਈਲ ਦੀ ਯੂਜ਼ਿੰਗ ਨਹੀਂ ਕਰਨੀ, ਤੇਜ਼ ਰਫ਼ਤਾਰੀ ਹੋ ਸਕਦਾ ਹੋਵੇ ਜ਼ਿੰਦਗੀ ਦੀ ਲਾਸਟ ਸਵਾਰੀ। ਇਹੋ ਜਿਹੇ ਜਿਹੜੇ ਅਸੀਂ ਸਲੋਗਨ ਬਣਾਏ ਨੇ ਔਰ ਅਸੀਂ ਪੂਰੇ ਸ਼ਹਿਰ ਦੇ ਵਿੱਚ ਅੱਜ ਇਹ ਰਾਊਂਡ ਲਾ ਕੇ ਆਮ ਪਬਲਿਕ ਨੂੰ ਟ੍ਰੈਫਿਕ ਨਿਯਮਾਂ ਪ੍ਰਤੀ ਅਵੇਅਰ ਕਰਾਂਗੇ ਤਾਂ ਕਿ ਉਹ ਆਪਣਾ ਔਰ ਦੂਜੇ ਲੋਕਾਂ ਦੀ ਉਹਦੀ ਜੀਵਨ ਸੁਰੱਖਿਆ ਦਾ ਕਰ ਸਕਣ।
ਵਹੀਕਲਸ ਦੇ ਰੂਲਸ ਨੂੰ ਬਹੁਤ ਧਿਆਨ ਨਾਲ ਲੈਣਾ ਚਾਹੀਦਾ, ਕਿਉਂਕਿ ਰੂਲਸ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਸਾਡੇ ਲਾਈਫ ਲਈ ਅਤੇ ਜਿਹੜੇ ਵਹੀਕਲ ਸਾਨੂੰ ਚਲਾਉਣੇ ਆ, ਇਹ ਸਾਡੇ ਕੋਲ licence and R T C ਸਾਰੇ ਸਾਡੇ ਕੋਲ ਇਨਫੋਰਮੇਸ਼ਨ।
ਇੱਕ ਬੈਠ ਕਰ ਲੈ ਸਰ ਜੀ। ਜੀ, ਸਰ।
ਜਿਸ ਤਰ੍ਹਾਂ ਕਿ ਸਾਰਿਆਂ ਨੂੰ ਪਤਾ ਹੀ ਹੈ ਕਿ ਇੱਕ ਜਨਵਰੀ ਤੋਂ ਇਕੱਤੀ ਜਨਵਰੀ ਦੇ ਤੱਕ ਜਿਹੜਾ ਰੋਡ ਸੇਫਟੀ ਮੰਥ ਮਨਾਇਆ ਜਾ ਰਿਹਾ। ਇਸ ਲੜੀ ਦੇ ਤਹਿਤ ਸਰਕਾਰ ਵੱਲੋਂ ਜਿਹੜਾ ਦਿਸ਼ਾ ਨਿਰਦੇਸ਼ ਪ੍ਰਾਪਤ ਹੋਏ ਸੀ, ਉਸ ਦੇ ਤਹਿਤ ਅਸੀਂ ਇਸ ਪੂਰੇ ਮਹੀਨੇ ਵਿੱਚ ਕਈ ਤਰ੍ਹਾਂ ਦੇ ਰੋਡ ਸੇਫਟੀ ਲੈ ਕੇ ਇਨੀਸ਼ੀਏਟ ਕੀਤੇ ਗਏ ਨੇ। ਅੱਜ ਅਸੀਂ ਇਸ ਥਾਂ ਦੇ ਉੱਤੇ ਜਿਹੜੇ ਸਕੂਲ ਦੇ ਸਟੂਡੈਂਟਸ ਹੈਗੇ ਆ, ਉਹਨਾਂ ਨੂੰ ਲੈ ਕੇ ਇੱਕ ਜਾਗਰੂਕਤਾ ਰੈਲੀ ਕੱਢਣ ਜਾ ਰਹੇ ਹਾਂ। ਇਹਦੇ ਸਕੂਲ ਦੇ ਜਿਹੜੇ ਸਟੂਡੈਂਟਸ ਹੈਗੇ ਨੇ, ਰਸਤੇ ਵਿੱਚ ਜਾਂਦੇ ਹੋਏ ਆਪਣਾ ਰੋਡ ਸੇਫਟੀ ਦੇ ਜਿੰਨੇ ਵੀ ਸੇਫਟੀ ਦੇ ਨਿਯਮ ਹੈਗੇ ਆ, ਉਹਨਾਂ ਦੀ ਪਾਲਣਾ ਹਿੱਤ ਲੋਕਾਂ ਨੂੰ ਜਾਗਰੂਕ ਕਰਨਗੇ ਔਰ ਨਾਲ ਇਹ ਖੁਦ ਵੀ ਅਵੇਅਰ ਹੋਣਗੇ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, Nawanshahr। Call seven eight three seven zero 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 six six.
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।